ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ ਤੇ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗੇ ਹਾਂ। ਪੁਰਾਣੇ ਸਮੇਂ ਦੀ ਗੱਲ ਆ ਕਿ ਰਾਜੇ ਨੇ ਆਪਣੇ ਪੰਡਤ ਵਿਦਵਾਨ ਨੂੰ ਪੁੱਛਿਆ ਵੀ ਅੰਨਾ ਖੂਹ ਕਾਸ ਨੂੰ ਕਿਹਾ ਜਾਂਦਾ, ਵੀ ਮੈਨੂੰ ਇਹਦੇ ਬਾਰੇ ਦੱਸ। ਉਹ ਕਹਿੰਦਾ ਜੀ ਛੱਡੋ ਖਹਿੜਾ, ਤੁਸੀਂ ਇਹ ਚੀਜ਼ ਤੋਂ ਕੀ ਲੈਣਾ, ਆਪਦਾ ਰਾਜ ਕਰੋ, ਮਸਤੀ ਮਾਣੋ। ਉਹ ਕਹਿੰਦਾ ਵੀ ਨਹੀਂ। ਤੇ ਉਹਨੇ ਜਦੋਂ ਕੋਈ ਜਵਾਬ ਨਾ ਦਿੱਤਾ, ਉਹ ਕਹਿੰਦਾ ਵੀ ਤੈਨੂੰ 1 ਮਹੀਨੇ ਦਾ ਟਾਈਮ ਦਿੱਤਾ, ਮੈਨੂੰ ਅੰਨੇ ਖੂਹ ਬਾਰੇ ਜਾਣਕਾਰੀ ਦੇ ਵੀ ਅੰਨਾ ਖੂਹ ਕਾਸ ਨੂੰ ਕਿਹਾ ਜਾਂਦਾ, ਤੇ ਨਹੀਂ 1 ਮਹੀਨੇ ਬਾਅਦ ਜਿਹੜੇ ਤੇਰੀਆਂ ਕੋਲੇ ਸੁੱਖ ਸਹੂਲਤਾਂ ਨੇ ਸਾਰੀਆਂ ਖੋਹ ਲੈਣੀਆਂ ਤੇ ਤੈਨੂੰ ਦੇਸ਼ ਨਿਕਾਲਾ ਦਿੱਤਾ ਜਾਊ। ਉਹ ਵਿਚਾਰਾ ਬੜਾ ਹੈਰਾਨ ਹੋਇਆ ਵੀ ਮੈਂ ਕਿੱਥੋਂ ਪਤਾ ਕਰਾਂ, ਹੈ ਨਾ। ਉਹਨੇ ਬਥੇਰੀ ਕੋਸ਼ਿਸ਼ ਕੀਤੀ, ਨਾ ਕੋਈ ਪਤਾ ਲੱਗਿਆ, ਤਾਂ ਥੋੜ੍ਹੇ ਦਿਨ ਰਹਿੰਦੇ ਦੇਖ ਕੇ ਉਹਨੇ ਆਖਿਆ ਵੀ ਦੂਆ ਜੰਗਲਾਂ 'ਚ ਹੀ ਜਾਣਾ, ਤੇ ਉਹ ਕਿਸੇ ਉਜਾੜ ਜਗ੍ਹਾ ਵੱਲ ਨੂੰ ਚੱਲ ਪਿਆ ਵੀ ਚਲੋ ਦੇਖਦੇ ਹਾਂ ਕਿਹੋ ਜਿਹੇ ਹਾਲਾਤ ਹੁੰਦੇ ਆ। ਉੱਥੇ ਇੱਕ ਭੇਡਾਂ ਚਾਰਨ ਵਾਲਾ ਬਾਈ ਫਿਰੇ ਤੇ ਉਹਨੇ ਦੇਖ ਕੇ ਵੀ ਪੰਡਤ ਜੀ ਆ ਰਹੇ ਨੇ, ਵਿਦਵਾਨ ਨੇ, ਉਹਨਾਂ ਦਾ ਸਤਿਕਾਰ ਕੀਤਾ ਤੇ ਪੁੱਛਿਆ ਵੀ ਪੰਡਤ ਜੀ, ਤੁਸੀਂ ਇੱਧਰ ਉਜਾੜ ਜੰਗਲਾਂ ਦੇ ਵਿੱਚ ਕੀ ਕਰਦੇ ਫਿਰਦੇ ਹੋ, ਇੱਧਰ ਕਿਵੇਂ? ਉਹ ਕਹਿੰਦਾ ਯਾਰ ਛੱਡ ਵੀ ਮਤਲਬ ਤੇਰੇ ਸਮਝਣ ਵਾਲੀ ਗੱਲ ਨਹੀਂ। ਉਹ ਕਹਿੰਦਾ ਜੀ ਤੁਸੀਂ ਦੱਸੋ ਤਾਂ ਸਹੀ, ਕਈ ਵਾਰੀ ਕੋਈ ਹੱਲ ਹੋ ਜਾਂਦਾ। ਉਹ ਕਹਿੰਦਾ ਹੱਲ ਤਾਂ ਯਾਰ ਇਹ ਆ ਵੀ ਮੈਨੂੰ ਰਾਜੇ ਨੇ ਅੰਨੇ ਖੂਹ ਬਾਰੇ ਪੁੱਛ ਲਿਆ, ਹੁਣ ਮੈਨੂੰ ਅੰਨੇ ਖੂਹ ਦਾ ਨਹੀਂ ਪਤਾ ਲੱਗਦਾ ਤੇ ਉਹ ਆਹ ਦਿਨ ਥੋੜ੍ਹੇ ਰਹਿ ਗਏ ਵੀ ਮੈਨੂੰ ਤਾਂ ਦੇਸ਼ ਨਿਕਾਲਾ ਦੇ ਦੇਣਾ, ਮੇਰੀਆਂ ਸੁੱਖ ਸਹੂਲਤਾਂ ਸਾਰੀਆਂ ਖੋਹੀਆਂ ਜਾਣੀਆਂ, ਤੇ ਵੀ ਇਹਦੇ ਬਾਰੇ ਮੈਨੂੰ ਸਵਾਲ ਪਾਇਆ ਸੀ, ਇਹ ਮੁਸ਼ਕਲ ਹੋਇਆ ਖੜ੍ਹਾ। ਉਹ ਕਹਿੰਦਾ ਜੀ ਤੁਸੀਂ ਰਾਜੇ ਦੇ ਸਵਾਲ ਦਾ ਜਵਾਬ ਦੇਣਾ ਛੱਡੋ ਖਹਿੜਾ, ਤੇ ਤੁਹਾਨੂੰ ਮੈਂ ਪਾਰਸ ਦਿੰਦਾ, ਤੁਸੀਂ ਸੋਨਾ ਬਣਾਓ, ਸੋਨਾ ਇਕੱਠਾ ਕਰੋ, ਤੁਹਾਡੇ ਤਾਂ ਆਪ ਦੇ ਨੌਕਰ ਬਣ ਜਾਣਗੇ। ਉਹ ਕਹਿੰਦਾ ਸਹੀ ਗੱਲ ਆ, ਤੇਰੇ ਕੋਲੇ ਹੈਗਾ ਪਾਰਸ? ਕਹਿੰਦਾ ਹਾਂ। ਕਹਿੰਦਾ ਦੇ ਫਿਰ ਯਾਰ। ਉਹ ਕਹਿੰਦਾ ਐਂ ਨਹੀਂ, ਪਹਿਲਾਂ ਤੈਨੂੰ ਮੇਰਾ ਚੇਲਾ ਬਣਨਾ ਪਊ। ਉਹ ਕਹਿੰਦਾ ਯਾਰ ਵੀ ਮੈਂ ਤੇਰਾ ਚੇਲਾ, ਤੂੰ ਇੱਕ ਅਨਪੜ੍ਹ ਬੰਦਾ ਭੇਡਾਂ ਚਾਰਨ ਵਾਲਾ, ਮੈਂ ਗਿਆਨੀ ਗੁਣੀ ਗਿਆਨੀ ਬੰਦਾ ਹੈ ਨਾ ਰਾਜੇ ਦੇ ਦਰਬਾਰ ਦੇ ਵਿੱਚ, ਤੇ ਮੈਂ ਤੇਰਾ ਚੇਲਾ ਕਿਵੇਂ ਬਣਾਂ? ਉਹ ਕਹਿੰਦਾ ਫਿਰ ਪਾਰਸ ਨਹੀਂ ਮਿਲਣਾ। ਕਹਿੰਦਾ ਚਲੋ ਠੀਕ ਆ, ਮੈਂ ਤੇਰਾ ਚੇਲਾ ਬਣ ਜਾਊਂ। ਕਹਿੰਦਾ ਪੈਰੀਂ ਹੱਥ ਵੀ ਲਾਉਣੇ ਪੈਣਗੇ। ਕਹਿੰਦਾ ਯਾਰ ਪੈਰੀਂ ਹੱਥ ਤਾਂ ਨਹੀਂ ਲਾ ਸਕਦਾ ਮੈਂ। ਕਹਿੰਦਾ ਫਿਰ ਪਾਰਸ ਨਹੀਂ ਮਿਲਣਾ। ਚਲੋ ਉਹ 'ਤੇ ਵੀ ਮੰਨ ਜਾਂਦਾ ਉਹ। ਫਿਰ ਉਹ ਕਹਿੰਦਾ ਵੀ ਤੈਨੂੰ ਨਾਲ ਇੱਕ ਸ਼ਰਤ ਹੋਰ ਆ, ਭੇਡ ਦਾ ਦੁੱਧ ਪੀਣਾ ਪਊ। ਕਹਿੰਦਾ ਯਾਰ ਭੇਡ ਦਾ ਦੁੱਧ ਮੈਂ ਕਿਵੇਂ ਪੀਊਂਗਾ, ਵੀ ਇਹ ਤਾਂ ਤੂੰ ਧੱਕਾ ਕਰਦਾ। ਉਹ ਕਹਿੰਦਾ ਧੱਕਾ ਮੈਂ ਕਿਹੜਾ ਤੈਨੂੰ ਸੱਦਣ ਗਿਆ ਸੀ, ਜਾ ਚਲਾ ਜਾ ਫਿਰ, ਪਾਰਸ ਨਹੀਂ ਮਿਲਣਾ। ਉਹਨੇ ਆਖਿਆ ਚਲੋ ਕਿੱਧਰ ਧੱਕੇ ਖਾਵਾਂਗੇ, ਜੇ ਪਾਰਸ ਮਿਲ ਗਿਆ ਜ਼ਿੰਦਗੀ ਸੌਖੀ ਹੋ ਜੂਗੀ। ਉਹ ਕਹਿੰਦਾ ਵੀ ਠੀਕ ਆ, ਮੈਂ ਭੇਡ ਦਾ ਦੁੱਧ ਪੀ ਲੂੰਗਾ। ਉਹ ਕਹਿੰਦਾ ਵੀ ਮਤਲਬ ਐਂ ਨਹੀਂ, ਜੇ ਤੂੰ ਪਹਿਲਾਂ ਮੰਨ ਜਾਂਦਾ ਤੇ ਮੈਂ ਤੈਨੂੰ ਅੱਗੇ ਨਹੀਂ ਸੀ ਕਹਿਣਾ, ਤੇ ਵੀ ਤੈਨੂੰ ਉਹ ਮੇਰਾ ਜੂਠਾ ਪੀਣਾ ਪਊ। ਉਹ ਕਹਿੰਦਾ ਵੀ ਇਹ ਤਾਂ ਤੂੰ ਬਾਹਲਾ ਧੱਕਾ ਕਰ ਰਿਹਾ, ਜੂਠਾ ਮੈਂ ਤੇਰਾ ਕਿਵੇਂ ਪੀਊਂਗਾ? ਉਹ ਕਹਿੰਦਾ ਫਿਰ ਮੈਂ ਪਾਰਸ ਨਹੀਂ ਦਿੰਦਾ।
ਚਲੋ ਵਿਚਾਰਾ ਫੇਰ ਫਸਿਆ ਵਾ, ਹਾਂ ਕਰ ਦਿੰਦਾ। ਉਸ ਤੋਂ ਬਾਅਦ ਉਹ ਕਹਿੰਦਾ ਵੀ ਮੈਂ ਜਿਹੜਾ ਦੁੱਧ ਆ ਉਹ ਬੰਦੇ ਦੀ ਖੋਪਰੀ ਵਿੱਚ ਚੋਊਂਗਾ। ਉਹ ਬੰਦੇ ਦੀ ਸਾਹਮਣੇ ਖੋਪਰੀ ਪਈ ਆ, ਉਹਦੇ ਵਿੱਚ ਚੋ ਕੇ ਤੈਨੂੰ ਦੁੱਧ ਪੀਣਾ ਪਊ। ਉਹ ਕਹਿੰਦਾ ਯਾਰ ਤੂੰ ਖੋਪਰੀ 'ਚ ਦੁੱਧ ਚੋਵੇਂਗਾ, ਫਿਰ ਤੂੰ ਉਹਦੇ 'ਚ ਤੂੰ ਪੀਵੇਂਗਾ, ਫਿਰ ਮੈਨੂੰ ਜੂਠਾ ਕਰਕੇ ਪਿਆਏਂਗਾ। ਉਹ ਕਹਿੰਦਾ ਮੈਂ ਨਹੀਂ ਖੋਪਰੀ 'ਚੋਂ ਪੀਣਾ, ਮੈਂ ਕੁਰਲੀ ਭਰੂੰ ਮੂੰਹ 'ਚੋਂ ਅਤੇ ਉਹਦੇ 'ਚ ਦੁੱਧ ਪਾਊਂਗਾ, ਉਹ ਤੈਨੂੰ ਪੀਣਾ ਪਊ। ਕਹਿੰਦਾ ਵੀ ਇਹ ਐਡਾ ਜ਼ੁਲਮ ਨਹੀਂ ਮੈਂ ਸਹਿ ਸਕਦਾ, ਵੀ ਮੈਂ ਨਹੀਂ, ਰਹਿਣ ਦੇ। ਉਹ ਕਹਿੰਦਾ ਚੱਲ ਫਿਰ ਫੜ ਰਸਤਾ ਆਪਦਾ, ਮੈਂ ਪਾਰਸ ਨਹੀਂ ਦਿੰਦਾ। ਉਸਨੇ ਫੇਰ ਸੋਚਿਆ ਵੀ ਯਾਰ ਦਿਨ ਥੋੜ੍ਹੇ ਰਹਿ ਗਏ ਅਤੇ ਰਾਜੇ ਨੇ ਆਪਾਂ ਨੂੰ ਕੱਢ ਦੇਣਾ ਮਹਿਲਾਂ 'ਚੋਂ, ਦੇਸ ਨਿਕਾਲਾ ਦੇ ਦੇਣਾ, ਜੰਗਲਾਂ 'ਚ ਕਿੱਥੇ ਭਟਕਦੇ ਫਿਰਾਂਗੇ, ਚਲੋ ਇਹ ਵੀ ਮੰਨ ਲਾ। ਉਹ ਕਹਿੰਦਾ ਵੀ ਚਲੋ ਠੀਕ ਆ, ਮੈਨੂੰ ਤੇਰੀ ਇਹ ਵੀ ਸ਼ਰਤ ਮਨਜ਼ੂਰ ਆ, ਮੈਂ ਤੇਰਾ ਜੂਠਾ ਵੀ ਪੀ ਲੂੰ, ਖੋਪਰੀ 'ਚ ਵੀ ਪੀ ਲੂੰ, ਮੈਨੂੰ ਪਾਰਸ ਦੇ ਦੇ। ਉਹ ਕਹਿੰਦਾ ਦੇਖ ਭਰਾਵਾ, ਨਾ ਮੇਰੇ ਕੋਲੇ ਪਾਰਸ ਆ, ਨਾ ਮੈਂ ਤੈਨੂੰ ਚੇਲਾ ਬਣਾਉਣਾ, ਨਾ ਤੈਥੋਂ ਪੈਰੀਂ ਹੱਥ ਲਵਾਉਣੇ ਆ, ਨਾ ਮੈਂ ਤੈਨੂੰ ਜੂਠਾ ਕਰਕੇ ਦੁੱਧ ਦੇਣਾ, ਨਾ ਹੀ ਖੋਪਰੀ 'ਚ ਪਿਆਉਣਾ, ਅਤੇ ਤੇਰੇ ਸਵਾਲ ਦਾ ਜਵਾਬ ਆ ਇਹ। ਉਹ ਕਹਿੰਦਾ ਕਿਵੇਂ? ਕਹਿੰਦਾ ਦੇਖ ਤੂੰ ਇਹਨੂੰ ਹੀ ਅੰਨਾ ਖੂਹ ਕਿਹਾ ਜਾਂਦਾ, ਲਾਲਚ ਦਾ ਅੰਨਾ ਖੂਹ ਜਿਹੜਾ। ਤੂੰ ਕਹਿੰਦਾ ਲਾਲਚ ਦੇ ਵਿੱਚ ਆ ਕੇ ਵੀ ਮੇਰੇ ਕੋਲੇ ਪਾਰਸ ਆ ਜੂ, ਸੋਨਾ ਮਿਲ ਜੂ, ਆਹ ਹੋ ਜੂ, ਉਹ ਹੋ ਜੂ ਕਰਕੇ ਤੂੰ ਨਾ ਮੰਨਣ ਵਾਲੀਆਂ ਸ਼ਰਤਾਂ ਵੀ ਮੰਨ ਗਿਆ, ਜਿਹੜੀਆਂ ਤੂੰ ਹੋ ਸਕਦਾ ਆਮ ਕਿਸੇ ਹੋਰ ਗੱਲ 'ਤੇ ਜੇ ਆਪਾਂ ਗੱਲ ਕਰਦੇ ਤਾਂ ਤੂੰ ਨਹੀਂ ਮੰਨਣਾ ਸੀਗਾ। ਅਤੇ ਤੂੰ ਹਰ ਇੱਕ ਚੀਜ਼ ਦੇ ਨਾਲ ਸਮਝੌਤਾ ਕਰ ਲਿਆ, ਮੇਰਾ ਜੂਠਾ ਦੁੱਧ ਪੀਣ ਨੂੰ ਵੀ, ਚੇਲਾ ਬਣਨ ਨੂੰ ਵੀ, ਖੋਪਰੀ 'ਚ ਦੁੱਧ ਪੀਣ ਵਾਸਤੇ ਵੀ ਤੂੰ ਮੰਨ ਗਿਆ। ਇਹਨੂੰ ਲਾਲਚ ਦਾ ਖੂਹ, ਅੰਨਾ ਖੂਹ ਕਿਹਾ ਜਾਂਦਾ। ਲਾਲਚ ਦੇ ਵਿੱਚ ਆ ਕੇ ਬੰਦਾ ਅੰਨੇ ਖੂਹ ਦੇ ਵਿੱਚ ਡਿੱਗ ਪੈਂਦਾ, ਉੱਥੋਂ ਨਿਕਲਣਾ ਮੁਸ਼ਕਲ ਆ। ਅਤੇ ਇਸ ਕਰਕੇ ਸਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ, ਆਪਦੀ ਹੱਕ ਸੱਚ ਦੀ ਕਮਾਈ ਕਰੋ, ਲਾਲਚ ਦੇ ਵਿੱਚ ਆ ਕੇ ਕਿਸੇ ਦਾ ਗਲ ਨਾ ਘੁੱਟੋ। ਬਾਅਦ ਦੇ ਵਿੱਚ ਫਿਰ ਔਲਾਦ ਆ ਜਿਹੜੀ ਉਹ ਮਾੜੀ ਨਿਕਲਦੀ ਹੈ, ਫਿਰ ਆਪਾਂ ਪਿੱਟਦੇ ਹਾਂ। ਇਸ ਕਰਕੇ ਕਦੇ ਵੀ ਕਿਸੇ ਦਾ ਮਾੜਾ ਨਾ ਕਰੋ, ਲਾਲਚ ਦੇ ਵਿੱਚ ਆ ਕੇ ਕਿਸੇ ਦਾ ਨੁਕਸਾਨ ਨਾ ਕਰੋ, ਕਿਸੇ ਦਾ ਗਲ ਨਾ ਘੁੱਟੋ। ਇਹ ਜਿਹੜੀ ਗੱਲ ਆ, ਇਹ ਮੈਂ ਗਿਆਨੀ ਭਾਈ ਪਿੰਦਰਪਾਲ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਦੀ ਕਥਾ ਦੇ ਵਿੱਚੋਂ ਸੁਣੀ ਸੀ ਅਤੇ ਮੈਨੂੰ ਵਧੀਆ ਲੱਗੀ, ਇਹ ਮੈਂ ਤੁਹਾਡੇ ਨਾਲ ਸਾਂਝੀ ਕਰਤੀ। ਅਤੇ ਸ਼ੇਅਰ ਜ਼ਰੂਰ ਕਰਿਓ ਜੇ ਇਹ ਗੱਲ ਚੰਗੀ ਲੱਗੀ ਤਾਂ ਇਹਨੂੰ ਪੱਲੇ ਵੀ ਜ਼ਰੂਰ ਬੰਨ੍ਹਿਓ। ਸਾਡਾ ਫਰਜ਼ ਆ ਕਿ ਅਸੀਂ ਵੀ ਲਾਲਚ ਤੋਂ ਬਚੀਏ। ਵਾਕਈ ਉਹ ਜਿਹੜਾ ਅੰਨਾ ਖੂਹ ਆ ਲਾਲਚ, ਮੈਨੂੰ ਵਧੀਆ ਲੱਗੀ ਗੱਲ, ਤਾਂ ਕਰਕੇ ਮੈਂ ਤੁਹਾਡੇ ਨਾਲ ਸਾਂਝੀ ਕੀਤੀ। ਇਹ ਭਾਈ ਪਿੰਦਰਪਾਲ ਸਿੰਘ ਜੀ ਲੁਧਿਆਣੇ ਵਾਲੇ ਜਿਹੜੇ ਕਥਾਵਾਚਕ ਨੇ ਸਾਡੇ, ਉਹਨਾਂ ਤੋਂ ਮੈਂ ਜਿਹੜੀ ਇਹ ਗੱਲ ਸੁਣੀ ਸੀ ਅਤੇ ਮੈਂ ਤੁਹਾਡੇ ਨਾਲ ਸਾਂਝੀ ਕਰੀ ਆ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।